ਦੀ ਬਰਤੂਰੀ ਅੱਜ ਅਸੀਂ ਹਿਲਵਾਲ ਖੇੜੀ ਦੇ ਵਿੱਚ ਸੈੱਡ ਦੇ ਵਿੱਚ ਖੜੇ ਆ ਸੰਗੂਰ ਰੋਡ ਤੇ ਖੜੇ ਆ ਅਸੀਂ ਸੰਗੂਰ ਜ਼ਿਲ੍ਹੇ ਦਾ ਪਿੰਡ ਆ ਜੋ ਆਏ ਦਿਨ ਸਾਡੇ ਜਿਹੜੇ ਕਿਰਤੀ ਲੋਕ ਨੇ ਮਜ਼ਦੂਰ ਨੇ ਕਿਰਤ ਕਰਨ ਵਾਲੇ ਲੋਕਾਂ ਨਾਲ ਇਹੋ ਜਿਹਾ ਟਿਕਾਣਾ ਬਣਤੀ ਆ ਪੱਪੀਆਂ ਨੇ ਜਿੱਥੇ ਕੀ ਪੰਜਾਬ ਸਰਕਾਰ ਦੀ ਨਲੈਕੀ ਤੇ ਇੱਥੋਂ ਦੇ ਸੰਗੂਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਨਲੈਕੀ ਦੇਖੋ ਨਰੇਕਾ ਮੇਟ ਰਾਣੀਪੌਰ ਜੋ ਖੇੜੇ ਪਿੰਡ ਦੀ ਔਰਤਾਂ ਉਹ ਮੋਕੇ ਦੇ ਮਤਲਬ ਕਿ ਸਵੇਰੇ 8:30 9 ਵਜੇ ਦੀ ਗੱਲ ਆ ਪਰਸ਼ਾਸ਼ਨ ਦੀ ਹਜੇ ਤੱਕ ਸ਼ਾਮ ਦੇ 6:30 ਵਜੇ ਚੁੱਕੇ ਨੇ ਕੋਈ ਵੀ ਉਥੇ ਜਿਹੜਾ ਗੱਡੀ ਵਾਲਾ ਘੇਟ ਮਾਰ ਕੇ ਜਾਂਦਾ ਉਸ ਤੋਂ ਦੀ ਗੱਡੀ ਚੜਾ ਕੇ ਲੰਘਦਾ ਮਾਰ ਕੇ ਕਤਲ ਕਰਕੇ ਲੰਘਦਾ ਉਹਦੀ ਕੋਈ ਵੀ ਜਾਂਚ ਪੜਤਾਲ ਨਹੀਂ ਤੇ ਸਰਕਾਰਾਂ ਦੀ ਪ੍ਰਸ਼ਾਸਨ ਦੀ ਇਥੇ ਅਣਦੇਖੀ ਪਹਿਲਾ ਮੈਂ ਮिशनਪੁਰੀ ਵਾਲੇ ਮਸਲੇ ਦੇ ਵਿੱਚ ਪਿੱਟ ਸਿਆਪਾ ਕੀਤਾ ਕਿਉਂਕਿ ਸਾਡੇ ਕਿਰਤੀ ਲੋਕਾਂ ਨੂੰ ਉਦੋਂ ਸਿਆਣਦੇ ਨਹੀਂ ਜਦੋਂ ਵੋਟਾਂ ਆਉਂਦੀਆਂ ਨੇ ਹੁਣ 2027 ਦੇ ਵਿੱਚ ਝਾੜੂ ਸਰਕਾਰ ਆਊਗੀ ਸਾਡੇ ਵੇੜੇ ਦੇ ਚਾਹੇ ਉਹੀ ਗੀਤ ਗਾਊਗੀ ਮਾਂ ਦਾ ਰੱਜ ਸੂਜਾ ਦੇ ਕੜੀਆਂ ਦੇ ਵੇੜੇ ਪਰ ਕਮੀਆਂ ਦੇ ਵੇੜੇ ਦੇ ਵਿੱਚ ਬਾਅਦ ਵਿੱਚ ਕੀ ਜਾਂਚ ਪ੍ਰਕਾਰ ਕਰਕੇ ਕੋਈ ਵੀ ਵਣ ਦੀ ਕਾਰਵਾਈ ਨਹੀਂ ਕੀਤੀ ਜਾਂਦੀ। ਪਰਿਵਾਰ ਸਾਡੇ ਨਾਲ ਖੜਾ ਭੈਣ ਖੜੀ ਆ। ਪਾਰ ਪਾਰ ਜੋ ਧੀ ਸੁਨਾਨ ਤੋਂ ਆ ਭੈਣਾ। ਮਤਲਬ ਕਿ ਸਕੀਨਾ ਹਾਂਜੀ ਭੈਣ ਜੀ ਇੱਥੇ ਕੋਈ ਵੀ ਸੁਣਵਾਈ ਨਹੀਂ ਹੋਇਆ ਚੱਕਰ ਹੋਈ। ਕਦੋਂ ਦੀ ਬਾਤ ਲੱਗ ਰਹੀ ਆ। 9 ਵਜੇ ਦੀ ਆ ਜੀ 9 ਤੋਂ 8:30 ਤੋਂ ਲੈ ਕੇ 9 ਵਜੇ ਦੀ ਵਾਰ ਕਰਦੇਗਾ। ਹਾਂਜੀ ਹੁਣ ਤੱਕ ਮਤਲਬ ਉਹਨੂੰ ਕੋਈ ਵੀ ਇਨਸਾਫ ਨਹੀਂ ਕਿਸੇ ਨੇ ਵੀ ਦਿੱਤਾ ਹੈਗਾ। ਨਾ ਕੋਈ ਪ੍ਰਸ਼ਾਸਨ ਨੇ ਹੁਣ ਅਸੀਂ ਆ ਕੇ ਖੜੇ ਆ ਤਾਂ ਮੰਗਰ ਸਾਡੇ ਪ੍ਰਸ਼ਾਸਨ ਵੀ ਆ ਗਿਆਗਾ ਪਰ ਜਦੋਂ ਅਸੀਂ ਤੜਕੇ ਦੇ ਉਹ ਮੁੱਕੀ ਹੈਗੀ ਕਿਸੇ ਨੇ ਕੋਈ ਸਨਵਾਈ ਨਹੀਂ ਕੀਤੀ ਹੈਗੀ ਪਹਿਲਾਂ ਤਾਂ ਉਹਦੀ ਐਫਆਰ ਵੀ ਨਹੀਂ ਕੀਤੀ ਉਹਨਾਂ ਨੇ ਦਰਜ ਉਸ ਤੋਂ ਬਾਅਦ ਬੀਡੀਪੀ ਨੇ ਤਾਂ ਸੂਨ ਤੱਕ ਨਹੀਂ ਮੇਰਾ ਟੱਕਿਆ ਹੈਗਾ ਵੀ ਕੀ ਗੱਲ ਹੋਗੀ ਕਾਹਤੋਂ ਹੋ ਗਈ ਉਹਦਾ ਇੱਕ ਮੁਲਾਜ਼ਮ ਮੁੱਕਿਆ ਸੀ ਕੋਈ ਕੁੱਤਾ ਨਹੀਂ ਮੁੱਕਿਆ ਸੀ ਬੀਡੀਪੀ ਸਾਹਿਬ ਕੋਈ ਕੁੱਤਾ ਨਹੀਂ ਮੁੱਕਿਆ ਹੋਏਗੇ ਮੈਨੂੰ ਜਿੰਨਾ ਚਿਰ ਨਹੀਂ ਇਨਸਾਫ਼ ਮਿਲਦਾ ਨਾ ਮੈਂ ਐਸੇ ਸੜਕ ਤੇ ਬੈਠੂੰਗੀ ਮੈਂ ਐਸੇ ਸੜਕ ਤੇ ਬੈਠ ਕੇ ਆਪਣੀ ਜਾਨ ਉਹਦੇ ਬਰਾਬਰ ਦੇ ਦੂੰਗੀ ਜੇ ਤੁਸੀਂ ਮੈਨੂੰ ਨਾ ਇਨਸਾਫ਼ ਦਿੱਤਾ ਮੇਰੀਆਂ ਮੰਗਾਂ ਨੇ ਜਿਹੜਾ ਵੀ ਉਹਨਾਂ ਦਾ ਬਣਦਾ ਮਾਪਜਾ ਮੈਨੂੰ ਉਹ ਮਿਲਣਾ ਚਾਹੀਦਾਗਾ ਤੇ ਮੇਰੇ ਬੱਚੇ ਨੇ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ ਸਾਡਾ ਤਾਂ ਅੱਜ ਘਰ ਉੱਜੜ ਗਿਆ ਮੇਰਾ ਤਾਂ ਅੱਜ ਘਰ ਉੱਜੜ ਗਿਆ ਆ ਮੇਰੇ ਭਣੋਇਆ ਸਾਬ ਕਹਿੰਦੇ ਨੇ ਇਹਨਾਂ ਨੂੰ ਕਦੋਂ ਅੱਜ ਆਪ ਦਾ ਟੱਬਰ ਮਿਲੂਗਾ ਉਹਨਾਂ ਦੇ ਬੱਚਿਆਂ ਨੂੰ ਕਦੋਂ ਮਾਂ ਮਿਲੂਗੀ ਾਰੇ ਦੁੱਤਾ ਪਿਆ ਪ੍ਰਸ਼ਾਸਨ ਨਹੀਂ ਕੋਈ ਕਿਸੇ ਦੀ ਸੁਣਵਾਈ ਕਰ ਰਿਹਾ ਹਜੇ ਤੱਕ ਕੀ ਉਹ ਮੇਟ ਇੱਕ ਜਾਲੀ ਦੀ ਜਿਹਦੀ ਸੁਣਵਾਈ ਨਹੀਂ ਕੀਤੀ ਹੈਗੀ ਕੀ ਉਹ ਜਾਲੀ ਮੇਟ ਦੀ ਮੈਂ ਕਹਿਣਾ ਚਾਹੁੰਦੀ ਆ ਪਹਿਲਾਂ ਮੈਂ ਨਹੀਂ ਕਿਹਾ ਸੀ ਮੈਂ ਹੁਣ ਕਹਿਣਾ ਚਾਹੁੰਦੀ ਆ ਇੱਥੇ ਦਾ ਇੱਕ ਕੜਮ ਚੌਧਰੀ ਖੜਾ ਹੋ ਕੇ ਕਹਿੰਦਾਗਾ ਕਹਿੰਦਾ ਅਸੀਂ ਬਣਾਈ ਸੀ ਉਹ ਮੇਟ ਤਾਹ ਕਿਹੜਾ ਭਾਈ ਉਹੀ ਬਣਾਇਆ ਤੈਨੂੰ ਵੀ ਅਸੀਂ ਰੁਤਬਾ ਦਿੱਤਾ ਸੀ ਵੋਟਾਂ 'ਚ ਤੈਨੂੰ ਜਿੱਤ ਆਇਆ ਸੀ ਤਾਂ ਤੈਨੇ ਮੱਦੇ ਦੇ ਵਿੱਚ ਸਾਡੀ ਕੁੜੀ ਮੇਟ ਬਣਾਈ ਤੂੰ ਬੀਡੀਪੀ ਨੂੰ ਜਵਾਬ ਦਿੰਦਾ ਵੀ ਮੈਂ ਨਹੀਂ ਮੇਟ ਬਣਾਉਂਦਾ ਉਹਨੂੰ ਹਾਂਜੀ ਬਾਈ ਜਿਹੜੀ ਅੱਜ ਘਟਨਾ ਵਾਪਰੀ ਹੈ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਤੁਹਾਨੂੰ ਨਾਲ ਸੰਬੰਧ ਸੀ ਉਹ ਰਿਸ਼ਤੇ ਦਾ ਘਰ ਵਾਲੇ ਸੀਗੇ ਜਿਸ ਤੋਂ ਮੇਰੇ 8:00 ਵਜੇ ਜਾਂ 9:00 ਜਾਂ 8:00 ਤੋਂ 9:00 ਵਜੇ ਤੱਕ ਨਹੀਂ ਘਟਣਾ ਜੀ ਵੇਰ ਤੱਕ ਉਹਨਾਂ ਵੀ ਵਾਲੇ ਪ੍ਰਸ਼ਾਸਨ ਨੇ ਕੋਈ ਕਾਰ ਨਹੀਂ ਲਈ ਤੇ 10 ਵਜੇ ਦੀ ਡੈੱਡ ਬੋਡੀ ਉੱਥੇ ਪਈ ਆ ਹੁਣ ਤੱਕ ਕੋਈ ਬਹੁਤ ਸਮਾਣ ਨਹੀਂ ਹੋਇਆ ਤਾਂ ਕੋ ਪਰਚਾ ਦਰਦੇ ਹੋਇਆ ਤੇ ਸਾਰੇ ਹੁਣ ਜਾ ਕੇ ਪ੍ਰਦਰਸ਼ਨ ਮਾਰਾ ਜਦੋਂ ਜੱਥੇਬੰਦੀਆਂ ਖੜੀਆਂ ਹੋਊ ਇਹਨੇ ਤਾਂ ਸੱਟ ਲਿਆਗਾ ਤਾਂ ਉੱਥੇ ਮੋਟਲੇ ਇਸ ਕਰਨ ਆਏ ਨੇ ਕੱਥਾ ਹੁਣ ਤਾਂ ਕੋਈ ਪਤਾ ਨਹੀਂ ਲੱਗਿਆ ਗੱਡੀ ਵਾਲਾ ਮਾਰ ਗਿਆ ਟਰੱਕ ਵਾਲਾ ਮਾਰ ਗਿਆ ਕੁਛ ਦਾ ਅਲ ਤੱਕ ਕੋਈ ਉਹਨਾਂ ਨੇ ਪਤਾ ਹੀ ਨਹੀਂ ਕੀਤਾ ਜਾਣੀ ਵਾਲੇ ਤੱਕ ਆਪਣੇ ਉਹ ਮਹਿਕਬਾ ਨਿਕਲੇ ਹੀ ਨਹੀਂ ਹੈਗਾ ਕੋਈ ਡੀਪੀਓ ਨੇ ਜਾਂ ਕੋਈ ਕਿਸੇ ਨੇ ਸਾਰ ਲਈ ਹੋਵੇ ਡੀਪੀਓ ਤਾਂ ਹਾਲ ਤੱਕ ਕੋਈ ਉਹਨੂੰ ਪਤਾ ਵੀ ਨਹੀਂ ਹੈ ਸੈਲ ਵੀ ਦਾ ਤੇ ਕੋਈ ਇਸ ਤਰ੍ਹਾਂ ਦਾ ਸਾਰਾ ਜੰਗ ਟੱਪ ਗਿਆ ਜੀ ਹਾਂ ਜੀ ਠੀਕ ਹੈ ਇਹਦੇ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਤੁਹਾਡਾ ਇਹ ਆ ਅਏ ਅਮੀ ਉਹ ਜਿਹੜੀ ਆਈ ਸੀ ਕੱਲੀ ਕਮਾਉਂ ਸੀਗੀ ਸੱਤਿਆਂ ਨੂੰ ਕੋਈ ਉਹ ਰੁਜ਼ਗਾਰ ਦਿੱਤਾ ਜਾਵੇ ਜੋ ਬੰਦਾ ਮਾਅਬਜਾਏ ਦੇਣ ਕਿੰਨੇ ਬੱਚੇ ਨੇ ਆਪਣੇ ਦੋ ਬੱਚੇ ਨੇਗੇ ਓਕੇ ਉਹੀ ਗੱਲਾਂ ਕਰ ਕਰ ਕੇ ਸਾਰਿਆਂ ਦੇ ਨਾਲ ਕੋਈ ਕਾਰਵਾਈ ਨਹੀਂ ਕਰ ਰਹੇ ਠੀਕ ਹੈ ਜੀ ਧੰਨਵਾਦ